ਨਸ਼ੇ ਛੱਡੋ, ਕੋੜ ਕੱਢੋ। ਨਸ਼ੇ ਛੱਡੋ, ਕੋੜ ਕੱਢੋ। ਨਸ਼ੇ ਛੱਡੋ, ਕੋੜ ਕੱਢੋ। ਨਸ਼ੇ ਛੱਡੋ, ਕੋੜ ਕੱਢੋ।
ਜੀ ਚੇਅਰਮੈਨ ਸਾਹਿਬ, ਅੱਜ ਦਾ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਦੱਸੋਗੇ ਜੀ, ਰੈਲੀ ਕੱਢੀ ਜਾ ਰਹੀ ਹੈ?
ਬਿਲਕੁਲ ਜੀ, ਮੇਰੇ ਪਿੰਡ ਦੇ ਵਿੱਚ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਵਿਰੁੱਧ ਸਰਕਾਰ ਨੇ ਚਲਾਇਆ ਵਾ, ਉਹਦੇ ਦੂਜੇ ਪੜਾਅ 'ਚ ਅਸੀਂ ਪਹੁੰਚੇ ਹਾਂ ਤੇ ਸਾਰੀ ਨੌਜਵਾਨ ਬੱਚੇ, ਬਜ਼ੁਰਗ, ਮੇਰੀਆਂ ਮਾਤਾਵਾਂ, ਭੈਣਾਂ, ਸਾਰੀ ਅਸੀਂ ਪਿੰਡ ਮਿਲ ਕੇ ਰੈਲੀ ਕੱਢਦੇ ਹਾਂ। ਔਰ ਰੈਲੀ ਦਾ ਮੰਤਵ ਹੈ ਕਿ ਪਿੰਡ ਵਿੱਚੋਂ ਜਿਹੜੇ ਬੱਚੇ ਸਾਡੇ ਨਸ਼ੇ 'ਚੋਂ ਪੀੜਤ ਨੇ, ਉਹ ਭਰਾ ਨੇ ਸਾਡੇ, ਉਹ ਬਿਮਾਰ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਨਸ਼ਾ ਛੱਡੋ। ਇਹ ਸਿਹਤ ਲਈ ਔਰ ਤੁਹਾਡੇ ਪਰਿਵਾਰ ਲਈ ਔਰ ਤੁਹਾਡੀ ਜ਼ਿੰਦਗੀ ਲਈ ਬੜਾ ਹਾਨੀਕਾਰਕ ਹੈ। ਔਰ ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਨੂੰ ਫੇਰ ਅਸੀਂ ਅਪੀਲ ਵੀ ਕਰਦੇ ਹਾਂ ਵੀ ਬਹੁਤ ਟਾਈਮ ਹੋ ਗਿਆ, ਤੁਹਾਨੂੰ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਵੀ ਜਾਂ ਤਾਂ ਨਸ਼ਾ ਛੱਡ ਦਿਓ, ਵੇਚਣਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ। ਉਹ ਸਮਾਂ ਆ ਗਿਆ, ਨਹੀਂ ਤੁਹਾਡੀ ਜਗ੍ਹਾ ਜੇਲ੍ਹਾਂ ਦੇ ਵਿੱਚ ਹੋਊਗੀ।
ਜੀ, ਦੂਜਾ ਪੜਾਅ ਕਿਉਂ ਜੀ? ਧਾਰੀਵਾਲ ਸਾਹਿਬ ਨੇ ਇੱਕ ਸਾਲ ਪਹਿਲਾਂ ਕਿਹਾ ਸੀ ਕਿ ਇੰਨੀ ਤਰੀਕ ਨੂੰ, ਉਹਨਾਂ ਨੇ ਕੋਈ ਤਰੀਕ ਦਿੱਤੀ ਸੀ ਕਿ ਨਸ਼ਿਆਂ ਦਾ ਖਾਤਮਾ ਹੋ ਜੂ।
ਨਹੀਂ
ਤੁਸੀਂ ਕਹਿ ਰਹੇ ਹੋ ਕਿ ਦੂਜਾ ਪੜਾਅ ਚੱਲ ਰਿਹਾ, ਉਹ ਤਰੀਕ ਤੇ ਹੋਏ ਨਹੀਂ ਜੀ ਖਤਮ?
ਦੇਖੋ, ਪਹਿਲੀਆਂ ਸਰਕਾਰਾਂ 'ਚ ਕੀ ਹੁੰਦਾ ਸੀਗਾ, ਇੱਕ ਵਾਰ ਨਸ਼ੇ ਦੇ ਵਿਰੁੱਧ ਕੋਈ ਐਕਟੀਵਿਟੀ ਕਰਕੇ ਫਿਰ ਸਾਇਲੈਂਟ ਹੋ ਜਾਂਦਾ ਤਾਂ ਕੋਈ ਸੁਣਵਾਈ ਨਹੀਂ ਸੀਗੀ। ਬਾਅਦ 'ਚ ਉੱਦਾਂ ਹੀ ਨਸ਼ੇ ਦੇ ਤਸਕਰਾਂ ਨੂੰ ਵੀ ਐਂ ਸੀਗਾ ਵੀ ਕੇਰਾਂ ਸਰਕਾਰ ਨੇ ਆਪਣਾ ਹੱਲਾ ਗੁੱਲਾ ਕਰਨਾ, ਉਦੋਂ ਬਾਅਦ ਕੁਛ ਨਹੀਂ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਨੂੰ ਜੜ੍ਹ ਤੋਂ ਖਤਮ ਕਰਨ ਲੱਗੀ ਹੈ। ਜਿਹੜੇ ਬਿਆਲੀ ਹਜ਼ਾਰ ਨਸ਼ੇ ਦੇ ਤਸਕਰ ਫੜ ਕੇ ਜੇਲ੍ਹਾਂ 'ਚ ਡੱਕੇ ਨੇ, ਇੱਥੋਂ ਤੱਕ ਉਹਨਾਂ ਦੇ ਘਰ ਵੀ ਢਾਹ ਤੇ। ਸੋ ਇਸੇ ਕਰਕੇ ਇਹ ਜਦੋਂ ਤੱਕ ਇਹ ਛੋਟੀ ਬਿਮਾਰੀ ਨਹੀਂ, ਬਹੁਤ ਵੱਡੀ ਬਿਮਾਰੀ ਹੈ, ਜਦੋਂ ਤੱਕ ਖਤਮ ਨਹੀਂ ਹੁੰਦੀ, ਆਮ ਆਦਮੀ ਪਾਰਟੀ ਲੋਕ ਲਹਿਰ ਬਣਾ ਕੇ ਅੱਜ ਸਾਰੇ ਪਿੰਡ ਪਿੰਡ, ਸਾਰੇ ਸਾਢੇ ਬਾਰਾਂ ਹਜ਼ਾਰ ਪਿੰਡਾਂ ਨੂੰ, ਤੇਰਾਂ ਹਜ਼ਾਰ ਪਿੰਡਾਂ ਨੂੰ, ਇਹੀ ਪੰਚਾਇਤਾਂ ਨੂੰ ਪਹਿਲਾਂ ਵੀ ਅਪੀਲ ਹੈ ਵੀ ਨਾ ਕਿਸੇ ਨੇ ਚਿੱਟੇ ਵਾਲੇ ਦੀ ਜ਼ਮਾਨਤ ਦੇਣੀ ਹੈ, ਨਾ ਕਿਸੇ ਨੇ ਚਿੱਟੇ ਵਾਲੇ ਦੇ ਹੱਕ 'ਚ ਫੋਨ ਕਰਨਾ ਤੇ ਨਾ ਉਹਦੀ ਕੋਈ ਮਦਦ ਕਰਨੀ ਹੈ। ਉਸੇ ਲੜੀ ਨੂੰ ਤੋਰਦੇ ਹੋਏ ਹੁਣ ਫੇਰ ਲੋਕ ਆਵਾਜ਼ ਬਣੀ ਹੈ। ਇਹ ਮੁੱਖ ਮੰਤਰੀ ਸਾਹਿਬ ਨੇ ਇੱਕ ਆਪਣਾ WhatsApp ਦੇ ਨੰਬਰ ਜਾਰੀ ਕਰਿਆ, ਕੋਈ ਵੀ ਜਾਣਕਾਰੀ ਦੇ ਸਕਦਾ, ਜਾਣਕਾਰੀ ਗੁਪਤ ਹੈ। ਚਿੱਟੇ ਦਾ ਤਸਕਰ ਇੱਕ ਇੱਕ ਇੱਥੋਂ ਜ਼ਰੂਰ ਪੰਜਾਬ ਦੇ ਵਿੱਚੋਂ ਖਤਮ ਹੋਊਗਾ।
ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਜੀ, ਜਿਹੜੇ ਮਕਾਨ ਢਾਏ ਜਾ ਰਹੇ ਨੇ ਉਹ ਗਰੀਬ ਲੋਕਾਂ ਦੇ, ਜਿਨ੍ਹਾਂ ਦਾ ਸਾਮਲਾਟ ਤੇ ਕਬਜ਼ਾ ਸੀ, ਪੰਚਾਇਤੀ ਜਗ੍ਹਾ ਤੇ ਕਬਜ਼ਾ ਸੀ, ਉਹੀ ਢਾਏ ਜਾ ਰਹੇ ਨੇ, ਨਸ਼ੇ ਤਸਕਰਾਂ ਵੱਲ ਨੂੰ ਤਾਂ ਮੂੰਹ ਵੀ ਨਹੀਂ ਕੀਤਾ ਜਾ ਰਿਹਾ।
ਨਹੀਂ ਜੀ, ਤੁਸੀਂ ਦੇਖਿਆ ਵੀ ਜਿਹੜੇ ਕਹਿੰਦੇ ਸੀਗੇ ਵੀ ਮੂੰਹ ਨਹੀਂ ਕੀਤਾ ਜਾ ਰਿਹਾ, ਕਿੱਡੇ ਵੱਡੇ ਵੱਡੇ ਮਗਜ ਮਗਰਮੱਛ ਜੇਲ੍ਹਾਂ ਵਿੱਚ ਡੱਕੇ ਹੋਏ ਨੇ, ਕਿਸੇ ਤੋਂ ਕੁਛ ਲੁਕਿਆ ਨਹੀਂ। ਪਰ ਮੈਂ ਕਹਿਣਾ ਵੀ ਜੋ ਵੀ ਨਸ਼ਾ ਵੇਚਦਾ, ਚਾਹੇ ਉਹ ਗਰੀਬ ਹੈ ਚਾਹੇ ਉਹ ਅਮੀਰ ਹੈ, ਉਹ ਪੰਜਾਬ ਦਾ ਤੇ ਸਾਡੇ ਬੱਚਿਆਂ ਦਾ ਦੁਸ਼ਮਣ ਹੈ।
ਜੀ, ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਜੀ, ਜਿਹੜਾ ਸੰਬੰਧਿਤ ਅਧਿਕਾਰੀ ਆ ਜ਼ਿਲ੍ਹੇ ਦਾ, ਐਸਐਸਪੀ ਜਾਂ ਇਲਾਕੇ ਦਾ ਜਿਹੜਾ ਐਸਐਚਓ ਆ, ਜੇ ਉਹਦੇ ਤੇ ਕਾਰਵਾਈ ਹੋਵੇ, ਕਿਉਂਕਿ ਇਹ ਮੋਟੇ ਕਮਿਸ਼ਨ ਲੈਂਦੇ ਨੇ। ਇਦਾਂ ਦੀਆਂ ਜਿਹੜੀਆਂ ਚਰਚਾਵਾਂ ਨੇ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ, ਨਸ਼ਾ ਬਿਲਕੁਲ ਬੰਦ ਹੋ ਜਾਵੇ, ਉਧਰ ਨੂੰ ਕਿਉਂ ਨਹੀਂ ਜੀ ਰੋਕ ਕੀਤਾ ਜਾ ਰਿਹਾ? ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ
ਨਹੀਂ ਬਿਲ ਨਹੀਂ ਨਹੀਂ ਬਿਲਕੁਲ ਜੀ, ਮੁੱਖ ਮੰਤਰੀ ਸਾਹਿਬ ਨੇ ਇੱਕੋ ਗੱਲ ਕਹੀ ਹੈ, ਇਹਦੇ ਵਿੱਚ ਕੋਈ ਵੀ ਇਨਵੋਲਵ ਹੋਇਆ ਕੋਈ ਵੀ ਬਖਸ਼ਿਆ ਨਹੀਂ ਜਾਊਗਾ, ਨਾ ਵੱਡਾ ਨਾ ਛੋਟਾ, ਨਾ ਕੋਈ ਵੀ ਇਹਦੇ ਵਿੱਚੋਂ ਕਿਸੇ ਦਾ ਰਿਸ਼ਤੇਦਾਰ ਹੋਵੇ, ਕਿਸੇ ਵੱਡੇ ਲੀਡਰ ਹੋਵੇ, ਕੋਈ ਵੱਡਾ ਅਫਸਰ ਹੋਵੇ, ਕੋਈ ਬੰਦਾ ਹੋਵੇ, ਇੱਕ ਵੀ ਬਖਸ਼ਿਆ ਨਹੀਂ ਜਾਊਗਾ।
ਜੇ ਜਿਹੜੇ ਬੱਚੇ ਸਾਡੇ ਇਸ ਦਲਦਲ ਦੇ ਵਿੱਚ ਫਸ ਚੁੱਕੇ ਨੇ ਜੀ, ਉਹਨਾਂ ਨੂੰ ਕੱਢਣ ਦੇ ਲਈ ਕੀ ਕਹੇਂਗੇ ਹੋ ਤੁਸੀਂ? ਉਹ ਕਿੱਦਾਂ, ਕਈ ਤਾਂ ਡਰਦੇ ਹੋ ਨਹੀਂ ਦੱਸਦੇ ਵੀ ਮੇਰੀ ਬਦਨਾਮੀ ਹੋਊਗੀ, ਜੇ ਇੱਕ ਮਾੜੀ ਲਾਹਨਤ ਲੱਗ ਚੁੱਕੀ ਆ, ਉਹ ਚੋਂ ਕੱਢਣ ਦੇ ਲਈ ਕੀ ਉਪਰਾਲੇ ਕਰ ਰਹੇ ਹੋ ਜੀ, ਉਹਦੇ ਲਈ ਕੀ ਕਹੇਂਗੇ?
ਦੇਖੋ ਜੀ, ਪੰਜਾਬ ਸਰਕਾਰ ਲੱਗੀ ਹੋਈ ਹੈ, ਤਿੰਨ ਹਜ਼ਾਰ ਤੋਂ ਪਲੱਸ ਖੇਡ ਗਰਾਊਂਡ ਬਣਾਏ ਨੇ, ਖੇਡਾਂ 'ਚ ਉਤਸ਼ਾਹਿਤ ਖੇਡਾਂ ਨੂੰ ਜ਼ਿਆਦਾ ਪ੍ਰਮੋਟ ਕਰ ਰਹੀ ਹੈ। ਸਾਡੇ ਪਿੰਡ ਵੀ ਗਰਾਊਂਡ ਬਣਿਆ ਬਣ ਰਿਹਾ, ਜਿਸ ਦੀ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਤਿਆਰ ਹੋ ਜਾਊਗਾ। ਸਾਰੇ ਨਾਭੇ ਹਲਕੇ ਦੇ ਵਿੱਚ ਪੈਂਤੀ ਤੋਂ ਜ਼ਿਆਦਾ ਸਟੇਡੀਅਮ ਜਿਹੜੇ ਆਧੁਨਿਕ ਬਣਨਗੇ। ਇਹ ਬਹੁਤ ਇੱਕ ਅੱਛਾ ਕਦਮ ਹੈ ਬੱਚਿਆਂ ਨੂੰ ਖੇਡਾਂ ਨਾਲ ਜੋੜ ਕੇ, ਬੱਚਿਆਂ ਨੂੰ ਨੌਕਰੀ ਦੇ ਕੇ ਉਹਨਾਂ ਨੂੰ ਨਸ਼ਿਆਂ ਤੋਂ ਕੱਢਣ ਦਾ।
ਜੀ ਧੰਨਵਾਦ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਆਪਾਂ ਸਟੋਰ ਤੱਕ ਜਾ ਕੇ ਆਵਾਂਗੇ ਜੀ, ਬਸ ਉੱਥੇ ਤੱਕ ਜਾਏ।
ਮੇਰਾ ਨਾਮ ਨਿਰਲੇਪ ਸਿੰਘ ਗੋਲਡੀ ਜੀ, ਪਿੰਡ ਸ਼ਾਹਪੁਰ ਤੋਂ ਸਰਪੰਚ ਆ ਜੀ, ਬਲਾਕ ਇੰਚਾਰਜ ਹਾਂ।
ਅਹ ਕਿਸ ਤਰ੍ਹਾਂ ਦੇਖਦੇ ਹੋ ਗੋਲਡੀ ਜੀ, ਉਪਰਾਲਾ ਕੀਤਾ ਜਾ ਰਿਹਾ ਯੁੱਧ ਨਸ਼ਿਆਂ ਵਿਰੁੱਧ, ਕਹਿੰਦੇ ਦੂਜਾ ਪੜਾਅ ਚੱਲ ਰਿਹਾ ਜੀ, ਕੀ ਲੱਗ ਰਿਹਾ ਜੀ ਤੁਹਾਨੂੰ, ਕਿੱਦਾਂ ਦੇ ਉਪਰਾਲੇ ਨੇ ਇਹ?
ਉਪਰਾਲਾ ਬਹੁਤ ਵਧੀਆ ਜੀ, ਬਹੁਤ ਵਧੀਆ ਉਤਸ਼ਾਹ ਜੀ।
ਹੂੰ
ਲੋਕ ਪਿੰਡ ਪਿੰਡ ਜਾ ਕੇ ਵਧੀਆ ਆਪਦਾ ਪ੍ਰਚਾਰ ਕਰ ਰਹੇ ਆ ਜੀ ਤੇ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ।
ਹੂੰ ਜੀ
ਇੱਕ ਬਾਈ ਦੀ ਇੱਕ ਗੱਲ।
ਹਾਂਜੀ ਹਰਿੰਦਰ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਸਰਕਾਰ ਦੇ ਇਸ ਉਪਰਾਲੇ ਨੂੰ?
ਨਹੀਂ, ਜਿਹੜਾ ਇਹ ਉਪਰਾਲਾ ਨਸ਼ਿਆਂ ਵਿਰੁੱਧ ਹੈ ਬਹੁਤ ਵਧੀਆ ਹੈ ਅਤੇ ਜਿਵੇਂ ਸਾਡੇ ਚੇਅਰਮੈਨ ਸਾਹਿਬ ਨੇ ਦੱਸਿਆ ਹੈ ਵੀ ਤੁਸੀਂ ਜਿਵੇਂ ਇਹਨਾਂ ਨੂੰ ਦੱਸਿਆ ਸੀ ਵੀ ਪਹਿਲਾਂ ਇੱਕ ਮੁਹਿੰਮ ਚੱਲੀ, ਹੁਣ ਦੂਜੀ ਕਿਉਂ ਚੱਲੀ ਆ, ਅਤੇ ਜਿਹੜਾ ਲੱਕ ਤੋੜਿਆ ਇੱਕੇ ਦਮ ਨਹੀਂ ਜਾਂਦਾ ਹੁੰਦਾ, ਉਹਨੂੰ ਟਾਈਮ ਲੱਗਦਾ ਹੁੰਦਾ। ਜਿਵੇਂ ਪਹਿਲਾਂ ਵੀ ਬਹੁਤ ਸਾਰੇ ਇਹਨਾਂ ਨੇ ਦੱਸਿਆ ਵੀ ਇੰਨੇ ਤਸਕਰ ਜੇਲ੍ਹਾਂ ਦੇ ਅੰਦਰ ਡੱਕੇ ਗਏ ਨੇ ਅਤੇ ਜਿਹੜੇ ਹੁਣ ਦੂਜੇ ਪੜਾਅ 'ਚ ਜਿਹੜੇ ਰਹਿ ਗਏ ਉਹ ਡੱਕੇ ਜਾਣ। ਜਿਵੇਂ ਇਹਨਾਂ ਨੇ ਬਹੁਤ ਵਧੀਆ ਗੱਲ ਦੱਸੀ ਆ ਵੀ ਕਈ ਵਾਰ ਦੂਜੀਆਂ ਸਰਕਾਰਾਂ ਵੀ ਨਸ਼ਿਆਂ ਦੇ ਵਿਰੁੱਧ ਆਵਾਜ਼ ਉਠਾਈ ਸੀ, ਉਹ ਤਸਕਰਾਂ ਨੂੰ ਪਤਾ ਸੀ ਵੀ ਇੱਕ ਵਾਰੀ ਆਵਾਜ਼ ਉੱਠਦੀ ਹੁੰਦੀ ਆ, ਉਹ ਤੋਂ ਬਾਅਦ ਚੁੱਪ ਹੋ ਜਾਂਦੀ ਆ, ਉਹ ਫੇਰ ਉਵੇਂ ਚੱਲੀ ਜਾਂਦੇ ਸੀ, ਕੁਛ ਟਾਈਮ ਰੁਕ ਜਾਂਦੇ ਸੀ। ਪਰ ਇਹ ਮਤਲਬ ਵੀ ਭਗਵੰਤ ਮਾਨ ਸਾਹਿਬ ਸਾਹਿਬ ਦਾ ਬੜਾ ਵਧੀਆ ਉਪਰਾਲਾ ਵੀ ਦੁਬਾਰਾ ਫੇਰ ਮੁਹਿੰਮ ਸ਼ੁਰੂ ਕੀਤੀ ਇੱਕ ਫੇਰ ਕਰਨਗੇ, ਪਰ ਇਹਦੇ ਨਾਲ ਲੱਗ ਰਿਹਾ ਵੀ ਇਹ ਨਸ਼ੇ ਜੜੋਂ ਜੜੋਂ ਖਤਮ ਹੋਣਗੇ।